ਚੱਪੜ ਚਿੜੀ ਇਹ ਉਹ ਅਸਥਾਨ ਹੈ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮੁਗਲ ਫੌਜ ਨੂੰ ਜੰਗ ਵਿੱਚ ਹਰਾਇਆ ਸੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾਉਣ ਵਾਲੇ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੂੰ ਸੋਧਿਆ ਸੀ। ਖਰੜ ਲਾਂਡਰਾਂ ਰੋਡ ਤੇ ਪੈਂਦੇ ਪਿੰਡ ਚੱਪੜ ਚਿੜੀ ਵਿੱਚ ਸੁਸ਼ੋਭਤ ਹੈ ਫਤਿਹ ਬੁਰਜ। ਇਸ ਬੁਰਜ ਨੂੰ ਪੰਜਾਬ ਸਰਕਾਰ ਨੇ ਰਿਕਾਰਡ ਗਿਆਰਾਂ ਮਹੀਨਿਆਂ ਵਿੱਚ ਤਿਆਰ ਕਰਵਾ ਕੇ ਸਿੱਖਾਂ ਨੂੰ ਸਮਰਪਿਤ ਕਰ ਦਿੱਤਾ ਹੈ। ਤਿੰਨ ਸੌ ਅਠਾਈ ਫੁੱਟ ਉਚਾਈ ਵਾਲਾ ਇਹ ਭਾਰਤ ਦਾ ਸਭ ਤੋਂ ਉੱਚਾ ਬੁਰਜ ਹੈ। ਇਸ ਬੁਰਜ ਦੀਆਂ ਤਿੰਨ ਮੰਜ਼ਲਾਂ ਹਨ। ਪਹਿਲੀ ਮੰਜ਼ਲ ਸਤਾਹਠ ਫੁੱਟ ਤੇ, ਦੂਜੀ ਇੱਕ ਸੌ ਸਤਾਰਾਂ ਫੁੱਟ ਤੇ ਅਤੇ ਤੀਜੀ ਦੋ ਸੌ ਵੀਹ ਫੁੱਟ ਤੇ ਹੈ, ਜੋ ਕਿ ਸਮਾਣਾ, ਸਡੌਰਾ ਅਤੇ ਸਰਹੰਦ ਦੀ ਜਿੱਤ ਦਾ ਪ੍ਰਤੀਕ ਹਨ। ਇਸ ਬੁਰਜ ਦੇ ਧੁਰ ਉੱਪਰ ਇੱਕ ਗੁੰਬਦ ਅਤੇ ਖੰਡਾ ਸਜਾਇਆ ਗਿਆ ਹੈ। ਇਸ ਯਾਦਗਾਰੀ ਕੰਪਲੈਕਸ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਪੰਜ ਜਰਨੈਲਾਂ ਦੇ ਬੁੱਤ ਲਗਵਾਏ ਗਏ ਹਨ, ਜਿਨ੍ਹਾਂ ਚੋਂ ਭਾਈ ਮਾਲੀ ਸਿੰਘ, ਭਾਈ ਆਲੀ ਸਿੰਘ, ਭਾਈ ਬਾਜ ਸਿੰਘ, ਭਾਈ ਫਤਿਹ ਸਿੰਘ ਅਤੇ ਭਾਈ ਰਾਮ ਸਿੰਘ ਜੀ ਹਨ। ਕੰਪਲੈਕਸ ਦੀ ਬਾਗਬਾਨੀ, ਫੁੱਟਪਾਥ ਅਤੇ ਤਲਾਅ ਆਦਿ ਬੜੇ ਹੀ ਰਚਨਾਤਮਕ ਤਰੀਕੇ ਨਾਲ ਤਿਆਰ ਕੀਤੇ ਗਏ ਹਨ, ਜੋ ਕਿ ਇਸ ਦੀ ਦਿੱਖ ਨੂੰ ਵੱਖਰਾ ਆਕਰਸ਼ਣ ਪ੍ਰਦਾਨ ਕਰਦੇ ਹਨ। ਕੈਫੇ ਅਤੇ ਓਪਨ ਏਅਰ ਥੀਏਟਰ ਦਾ ਵੀ ਨਿਰਮਾਣ ਕੀਤਾ ਗਿਆ ਹੈ ਇਸ ਸਥਾਨ ਤੇ। ਰਾਤ ਵੇਲੇ ਇਸ ਸਥਾਨ ਦਾ ਦ੍ਰਿਸ਼ ਹੋਰ ਵੀ ਮਨਮੋਹਕ ਅਤੇ ਦਿਲ ਖਿੱਚਵਾਂ ਹੁੰਦਾ ਹੈ। ਪੰਜਾਬ ਸਰਕਾਰ ਨੇ ਇਸ ਯਾਦਗਾਰ ਸ਼ਹੀਦੀ ਸਮਾਰਕ ਨੂੰ ਬਣਾਉਣ ਲਈ ਛਿਆਲੀ ਕਰੋੜ ਦੋ ਲੱਖ ਰੁਪਈਆਂ ਦੀ ਰਾਸ਼ੀ ਖਰਚ ਕੀਤੀ ਹੈ ਅਤੇ ਅੱਗੋਂ ਵੀ ਇਤਿਹਾਸਕ ਥਾਵਾਂ ਅਤੇ ਵਿਰਸੇ ਦੀ ਸੰਭਾਲ ਲਈ ਵਚਨਬੱਧ ਹੈ।